ਦਰਸ਼ਕੋ, ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਤੇ ਵਿਦਵਾਨ ਰਾਜਿੰਦਰ ਸਿੰਘ ਖਾਲਸਾ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਪੰਜ ਇਹ ਜਿਹੜੀਆਂ ਲੋਕ ਸਭਾ ਚੋਣਾਂ ਜਿਹੜੀਆਂ ਪਹਿਲੀ ਜੂਨ ਨੂੰ ਪੰਜਾਬ ਦੇ ਵਿੱਚ ਹੋਣੀਆਂ, ਉਹਦੇ ਲਈ ਪੰਜਾਬ ਦੇ ਵਿੱਚ ਇੱਕ ਵੱਖਰੀ ਕਿਸਮ ਦਾ ਮਾਹੌਲ ਜਿਹੜਾ ਬਣਿਆ ਹੈਗਾ, ਅਜੀਬ ਜਿਹੀ ਸਥਿਤੀ ਬਣੀ ਹੋਈ ਹੈ। ਪੰਜਾਬ, ਪੰਜਾਬੀਅਤ, ਉਹਨਾਂ ਦੇ ਕੀ ਮੁੱਦੇ ਨੇ? ਪਹਿਲਾਂ ਤਾਂ ਮੋਟੇ ਤੌਰ ਤੇ ਜਿਹੜੇ ਸਿੱਖ ਪੰਥ ਹੈ ਜਾਂ ਸਿੱਖ ਭਾਈਚਾਰਾ ਹੈ ਜਾਂ ਪੰਜਾਬੀ ਹੈ, ਉਹ ਆਮ ਤੌਰ ਤੇ ਅਕਾਲੀ ਦਲ ਦੇ ਪਿੱਛੇ ਇਕੱਠੇ ਹੋ ਜਾਂਦੇ ਸੀ, ਪਰ ਪਿਛਲੀਆਂ ਦੋ ਤਿੰਨ ਚੋਣਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਉਹ ਗੱਲ ਜਿਹੜੀ ਉਹ ਬਣ ਨਹੀਂ ਰਹੀ। ਤੇ ਇਸੇ ਬਦਲਾਅ ਦੇ ਵਿੱਚ ਜਿਹੜੀਆਂ ਪੰਜਾਬ ਨੇ ਇੱਕ ਤਜਰਬਾ ਕੀਤਾ ਵੀ ਆਮ ਆਦਮੀ ਪਾਰਟੀ ਨੂੰ ਜਿਹੜਾ ਉਹਨਾਂ ਨੇ ਸੱਤਾ ਤੇ ਲਿਆਂਦਾ, ਏਡੀ ਮੈਜੋਰਟੀ ਵੱਡੀ ਬਾਨਵੇਂ ਐਮਐਲਏ ਦੀ ਮੈਜੋਰਟੀ ਦਿੱਤੀ, ਫਿਰ ਵੀ ਜਿਹੜੇ ਮਸਲੇ ਸੀਗੇ ਉਵੇਂ ਦੇ ਉਵੇਂ ਹੀ ਲਟਕ ਰਹੇ ਆ। ਤੇ ਇਸ ਸਮੇਂ ਜਿਹੜਾ ਸਿੱਖ ਪੰਥ ਹੈ ਜਿਹੜਾ ਉਹ ਮਝਧਾਰ ਦੇ ਵਿੱਚ ਜਾਪਦਾ ਹੈ, ਕਿਉਂਕਿ ਅਕਾਲੀ ਦਲ ਵੀ ਜਿਹੜਾ ਅਗਵਾਈ ਕਰਨ ਦੀ ਜਿਸ ਤਰੀਕੇ ਦੀ ਉਹਨਾਂ ਦੀ ਗੱਲ ਹੈ ਉਹ ਨਹੀਂ, ਕਿਉਂਕਿ ਉਹ ਕੇਂਦਰ ਕੇਂਦਰਵਾਦੀ ਪਾਰਟੀ ਜਿਹੜੀ ਬੀਜੇਪੀ ਨਾਲ ਚੱਲ ਗਏ ਤੇ ਪੰਜਾਬ ਨੂੰ ਇੱਕ ਖੇਤਰੀ ਪਾਰਟੀ ਦੀ ਜਿਹੜੀ ਲੋੜ ਹੈ, ਜਿਹੜੀ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਉਹਨਾਂ ਦੀ ਤਰਜਮਾਨੀ ਕਰੇ। ਤੇ ਇਸ ਵੇਲੇ ਖਾਲਸਾ ਜੀ, ਪੰਜਾਬ ਦੇ ਵਿੱਚ ਕੌਣ ਜਿਹੜੀ ਹੈ ਪੰਥ ਦੀਆਂ ਜਾਂ ਪੰਜਾਬੀਆਂ ਦੀਆਂ ਭਾਵਨਾ ਦੀ ਜਿਹੜੀ ਆ ਉਹ ਉਹਦੀ ਤਰਜਮਾਨੀ ਕਰਨ ਵਾਲੀ ਕਿਹੜੀ ਧਿਰ ਹੈ ਤੇ ਕੀ ਹੋਣਾ ਚਾਹੀਦਾ? ਕਿਉਂਕਿ ਦੇਸ਼ ਦੇ ਵਿੱਚ ਜਿਸ ਕਿਸਮ ਦਾ ਮਾਹੌਲ ਬਣਿਆ ਹੋਇਆ, ਮਾਹੌਲ ਇਹ ਆ ਵੀ ਧਰੁਵੀਕਰਨ ਦੀ ਰਾਜਨੀਤੀ ਦੇ ਉੱਪਰ ਨਿੱਤ ਜਿਹੜਾ ਜ਼ੋਰ ਦਿੱਤਾ ਜਾ ਰਿਹਾ ਤੇ ਦੇਸ਼ ਦੇ ਜਿਹੜੀ ਬੀਜੇਪੀ ਆ ਉਹ ਇਸ ਪਾਸੇ ਵੱਲ ਨੂੰ ਤੇਜ਼ੀ ਨਾਲ ਵਧਣਾ ਚਾਹੁੰਦੀ ਆ। ਸਮੁੱਚੀ ਵਿਰੋਧੀ ਧਿਰ ਦਾ ਇਹ ਕਹਿਣਾ ਕਿ ਇਸ ਵੇਲੇ ਦੇਸ਼ ਦੇ ਵਿੱਚ ਜਿਹੜਾ ਸੰਵਿਧਾਨ ਨੂੰ, ਜਮਹੂਰੀਅਤ ਨੂੰ ਖਤਰਾ ਹੈ, ਸੰਵਿਧਾਨ ਬਦਲਿਆ ਜਾ ਸਕਦਾ। ਇਸ ਤਰੀਕੇ ਦੀਆਂ ਗੱਲਾਂ ਜਿਹੜੀਆਂ ਵੱਡੇ ਪੱਧਰ ਤੇ ਹੋ ਰਹੀਆਂ ਤੇ ਇਸ ਦੌਰ ਇਸ ਚੋਣ ਜਿਹੜੀ ਹੋ ਰਹੀ ਆ ਉਹਦੇ 'ਚ ਕਈ ਤਰ੍ਹਾਂ ਦੇ ਨਾਅਰੇ ਉੱਠ ਰਹੇ, ਪਰ ਬੁਨਿਆਦੀ ਜਿਹੜੇ ਮੁੱਦੇ ਉਹਨਾਂ ਦੇ ਉੱਪਰ ਗੱਲ ਨਹੀਂ ਹੋ ਰਹੀ। ਤੁਸੀਂ ਇਸ ਸਾਰੇ ਸਿਚੁਏਸ਼ਨ ਬਾਰੇ ਕੀ ਕਹਿਣਾ ਚਾਹੁੰਦੇ, ਤੁਹਾਡਾ ਕੀ ਨਜ਼ਰੀਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਬਲਵਿੰਦਰ ਜੀ, ਮੇਰਾ ਖਿਆਲ ਹੈ ਕਿ ਆਜ਼ਾਦ ਭਾਰਤ ਦੇ ਵਿੱਚ ਹੀ ਨਹੀਂ, ਪੰਜਾਬ ਦੇ ਵਿੱਚ ਇਹ ਪਹਿਲੀ ਵਾਰੀ ਹੈ ਕਿ ਜਦੋਂ ਸਿੱਖ ਆਪਣੇ ਆਪ ਨੂੰ ਲੀਡਰਲੈਸ ਮਹਿਸੂਸ ਕਰ ਰਹੇ ਨੇ। ਇਸ ਵੇਲੇ ਦੋ ਜਗ੍ਹਾ ਦੇ ਉੱਤੇ ਬੜਾ ਵੱਡਾ ਖਲਾਅ ਹੈ, ਸਿੱਖ ਕੌਮ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ। ਨਾ ਕੋਈ ਪਾਰਟੀ ਪੰਜਾਬ ਦੀ ਗੱਲ ਕਰਨ ਵਾਲੀ ਹੈ ਤੇ ਨਾ ਕੋਈ ਪਾਰਟੀ ਜਿਹੜੀ ਹੈ ਉਹ ਸਿੱਖ ਕੌਮ ਦੀ ਗੱਲ ਕਰਨ ਵਾਲੀ ਹੈ। ਤੁਸੀਂ ਗੱਲ ਜਿਹੜੀ ਹੈ ਪੰਜਾਬ ਦੇ ਇਲੈਕਸ਼ਨ ਦੀ ਕਰ ਰਹੇ ਹੋ, ਮੈਂ ਸਾਰੇ ਦੇਸ਼ ਦੀ ਗੱਲ ਕਰਾਂਗਾ। ਅੱਗੇ ਹੁੰਦਾ ਸੀ ਕਿ ਪੰਜਾਬ ਦੇ ਵਿੱਚੋਂ ਸਾਰੇ ਦੇਸ਼ ਦੇ ਸਿੱਖਾਂ ਨੂੰ ਇੱਕ ਸੁਨੇਹਾ ਜਾਂਦਾ ਸੀ ਵੀ ਤੁਸੀਂ ਕਿਸ ਲਾਈਨ ਤੇ ਚੱਲਣਾ।
ਅੱਜ ਜਿਹੜੀ ਪਹਿਲਾਂ ਸਿੱਖਾਂ ਦੇ ਵਿੱਚ ਪ੍ਰਮਾਣਿਤ ਪਾਰਟੀ ਸੀ ਅਕਾਲੀ ਦਲ, ਉਹ ਰਿਜੈਕਟ ਹੋ ਗਈ। ਉਹਦੇ ਰਿਜੈਕਟ ਹੋਣ ਦਾ ਕਾਰਨ ਉਹਨਾਂ ਦੇ ਆਪਣੇ ਮੰਦ ਕਰਮ ਨੇ। ਉਹਨਾਂ ਨੇ ਕੌਮ ਨਾਲ ਇੰਨੀ ਗੱਦਾਰੀ ਕੀਤੀ, ਇੰਨੀ ਬੇਵਫਾਈ ਕੀਤੀ ਕਿ ਕੌਮ ਨੂੰ ਕਿਸੇ ਪਾਸੇ ਦਾ ਛੱਡਿਆ ਨਹੀਂ। ਸਿੱਖ ਪਛਾਣਨ ਦੇ ਵਿੱਚ ਬਹੁਤ ਦੇਰ ਕਰ ਗਏ, ਬਹੁਤ ਲੇਟ ਹੋ ਗਿਆ, ਲੇਕਿਨ ਪਛਾਣ ਲਿਆ। ਹੁਣ ਉਹ ਬੜੇ ਤਰੀਕੇ ਕੋਸ਼ਿਸ਼ ਕਰ ਰਹੇ ਨੇ ਵੀ ਅਸੀਂ ਦੁਬਾਰਾ ਐਸਟੈਬਲਿਸ਼ ਹੋ ਜਾਈਏ, ਪਰ ਸਿੱਖਾਂ ਨੂੰ ਪਤਾ ਲੱਗ ਗਿਆ ਕਿ ਇਹ ਬੰਦੇ ਤਾਂ ਉਹੀ ਨੇ, ਰੂਪ ਬਦਲ ਕੇ ਸਾਹਮਣੇ ਆਉਣ ਦੀ ਕੋਸ਼ਿਸ਼ ਕਰ ਰਹੇ ਨੇ, ਕੋਈ ਇਹਨਾਂ ਦੇ ਅੰਦਰ ਤੇ ਬਦਲ ਨਹੀਂ ਗਏ। ਇਸ ਕਰਕੇ ਸਿੱਖ ਕੌਮ ਉਹਨਾਂ ਤੇ ਵਿਸ਼ਵਾਸ ਕਰ ਨਹੀਂ ਰਹੀ ਔਰ ਕਰਨਾ ਚਾਹੀਦਾ ਵੀ ਨਹੀਂ। ਪਰ ਇਹ ਬੜੀ ਦੁਖਦਾਈ ਗੱਲ ਹੈ ਕਿ ਅਜੇ ਤੱਕ ਨਵੀਂ ਲੀਡਰਸ਼ਿਪ ਨਹੀਂ ਇਮਰਜ ਹੋਈ। ਇਸ ਵੇਲੇ ਸਿੱਖ ਕੌਮ ਜਿਹੜੀ ਇੱਕ ਟ੍ਰਾਂਜੀਸ਼ਨ ਪੀਰੀਅਡ ਚੋਂ ਲੰਘ ਰਹੀ ਹੈ। ਔਰ ਇੱਕ ਗੱਲ ਸਾਨੂੰ ਸਦਾ ਯਾਦ ਰੱਖਣੀ ਪਏਗੀ, ਭਾਵੇਂ ਅਸੀਂ ਇੱਥੇ ਹਿੰਦੂ ਵੀਰ ਵਸਦੇ ਨੇ, ਮੁਸਲਮਾਨ ਵੀਰ ਵਸਦੇ ਨੇ, ਈਸਾਈ ਵੀਰ ਵਸਦੇ ਨੇ, ਪਰ ਇੱਕ ਆਧਾਰ ਹੈ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ।
ਹਾਂਜੀ।
ਸਿੱਖੀ ਦੀ ਗੱਲ ਨਹੀਂ, ਸਿਰਫ ਸਾਰੇ ਪੰਜਾਬ ਦੀ ਗੱਲ ਜਿਹੜੀ ਹੈ, ਇੱਕ ਸਾਂਝਾ ਭਾਈਚਾਰਾ ਹੈ, ਇੱਕ ਪਰਿਵਾਰ ਹੈ ਸਾਡਾ, ਜਿੱਥੇ ਅਸੀਂ ਇਕੱਠੇ ਹੀ ਸਾਰੇ ਵਿਚਰਦੇ ਹਾਂ। ਔਰ ਤੁਸੀਂ ਦੇਖੋ ਦੇਸ਼ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਸੰਪਰਦਾਈ ਝਗੜੇ ਹੋਏ ਹੋਣਗੇ, ਲੇਕਿਨ ਅੱਜ ਤੱਕ ਪੰਜਾਬ ਦੇ ਵਿੱਚ ਕੋਈ ਸੰਪਰਦਾਈ ਝਗੜਾ ਨਹੀਂ ਹੋਇਆ। ਇਹ ਸਾਡਾ ਆਪਸੀ ਪਿਆਰ ਦਾ ਨਿਸ਼ਾਨੀ ਹੈ ਔਰ ਸਾਡਾ ਆਪਣਾ ਜਿਹੜਾ ਇੱਕ ਜਜ਼ਬਾ ਹੈ ਭਾਈਚਾਰੇ ਦਾ, ਜਿਹੜਾ ਅਟੁੱਟ ਹੈ, ਉਹਦਾ ਸੰਕੇਤਕ ਹੈ। ਅੱਜ ਨਾ ਕੋਈ ਗੱਲ ਪੰਜਾਬ ਦੀ ਕਰਨ ਵਾਲਾ, ਜਿਹੜੀਆਂ ਪਾਰਟੀਆਂ ਮੈਦਾਨ ਦੇ ਵਿੱਚ ਨੇ, ਅਕਾਲੀ ਦਲ ਰਿਜੈਕਟ ਹੋ ਚੁੱਕਾ, ਕਾਂਗਰਸ ਜਿਹੜੀ ਹੈ ਉਹ ਨੈਸ਼ਨਲ ਪਾਰਟੀ ਹੈ, ਉਹਨਾਂ ਦਾ ਜੋ ਗੱਲਬਾਤ ਹੁੰਦੀ ਹੈ ਪੰਜਾਬ ਦੇ ਵਾਸਤੇ ਨਹੀਂ ਨੀਤੀਆਂ ਹੁੰਦੀਆਂ, ਦੇਸ਼ ਦੇ ਵਾਸਤੇ ਹੁੰਦੀਆਂ ਨੇ। ਆਮ ਆਦਮੀ ਪਾਰਟੀ ਜਿਹੜੀ ਹੈ ਉਹ ਵੀ ਨੈਸ਼ਨਲ ਪਾਰਟੀ ਹੈ, ਘੱਟੋ ਘੱਟ ਪੰਜਾਬ ਦੀ ਤਾਂ ਹੈ ਨਹੀਂ। ਉਹਨਾਂ ਨੂੰ ਇਸ ਕਰਕੇ ਮੌਕਾ ਮਿਲ ਗਿਆ ਕਿ ਕਦੀ ਬੀਜੇਪੀ ਅਕਾਲੀ ਸਰਕਾਰ ਤੇ ਕਦੀ ਕਾਂਗਰਸ ਸਰਕਾਰ, ਇਹੀ ਦੋ ਚੱਲੀ ਜਾ ਰਿਹਾ ਸੀ ਔਰ ਦੋਨਾਂ ਵਿੱਚੋਂ ਕਿਸੇ ਨੇ ਵੀ ਪੰਜਾਬ ਦਾ ਹਿੱਤ ਨਹੀਂ ਕੀਤਾ। ਜਿਸ ਵੇਲੇ ਆਮ ਆਦਮੀ ਪਾਰਟੀ ਆਈ, ਲੋਕਾਂ ਨੇ ਸੋਚਿਆ ਵੀ ਕੁਝ ਬਦਲ ਮਿਲਿਆ, ਉਹ ਉਹਦੇ ਵੱਲ, ਉਸ ਬਦਲ ਵੱਲ ਦੌੜ ਪਏ। ਇੱਕ ਮੈਂ ਖਾਸ ਗੱਲ ਕਰਾਂਗਾ, ਜਿਹੜਾ ਕਿਹਾ ਜਾਂਦਾ ਜੀ ਕਿ ਵੀ ਸਾਰੇ ਸਿੱਖ ਖਾਲਿਸਤਾਨੀ ਨੇ। ਸਿੱਖ ਬੇਸ਼ੱਕ ਆਪਣੀਆਂ ਭਾਵਨਾਵਾਂ ਦੇ ਨਾਲ ਜੁੜੇ ਹੋਏ ਨੇ, ਪੰਜਾਬ ਦਾ ਹਿੱਤ ਚਾਹੁੰਦੇ ਨੇ, ਪੰਜਾਬ ਦੀ ਚੜ੍ਹਦੀ ਕਲਾ ਚਾਹੁੰਦੇ ਨੇ, ਪੰਜਾਬ ਦੇ ਵਿੱਚ ਇੱਕ ਸੁਚੱਜਾ ਨਿਆਂਪੂਰਨ ਰਾਜ ਚਾਹੁੰਦੇ ਨੇ, ਪਰ ਕੇਜਰੀਵਾਲ ਕੋਈ ਖਾਲਿਸਤਾਨੀ ਤਾਂ ਨਹੀਂ ਸੀ।
ਹਾਂਜੀ।
ਇੱਕ ਟੋਪੀ ਵਾਲਾ ਦਿੱਲੀ ਤੋਂ ਆਇਆ, ਸਿੱਖਾਂ ਨੇ ਉਹਨੂੰ ਪੂਰਾ ਮਾਣ ਦਿੱਤਾ। ਇਹਦਾ ਮਤਲਬ ਸਿੱਖ ਬਦਲ ਚਾਹੁੰਦੇ ਸਨ। ਉਸ ਬਦਲ ਦਾ ਫਾਇਦਾ ਜਿਹੜਾ ਆਮ ਆਦਮੀ ਪਾਰਟੀ ਨੂੰ ਮਿਲਿਆ।
ਲੇਕਿਨ ਉਹਦਾ ਨੁਕਸਾਨ ਇਹ ਹੋਇਆ ਕਿ ਜਿਹੜੀ ਸਿੱਖ ਕੌਮ ਦੀ ਆਪਣੀ ਲੀਡਰਸ਼ਿਪ ਸੀ, ਉਹ ਖਤਮ ਹੋ ਗਈ, ਪੰਜਾਬ ਦੀ ਆਪਣੀ ਲੀਡਰਸ਼ਿਪ ਖਤਮ ਹੋ ਗਈ। ਹਰ ਸੂਬੇ ਦੇ ਵਿੱਚ ਜਿੱਥੇ ਰੀਜਨਲ ਪਾਰਟੀਆਂ ਨੇ, ਸੂਬੇ ਦੀਆਂ ਪਾਰਟੀਆਂ ਨੇ, ਉਹ ਸੂਬੇ ਜ਼ਿਆਦਾ ਤਰੱਕੀ ਕਰਦੇ ਨੇ, ਕਿਉਂਕਿ ਉਹਨਾਂ ਪਾਰਟੀਆਂ ਦਾ ਇੰਟਰਸਟ ਆਪਣੇ ਸੂਬੇ ਤੱਕ ਸੀਮਤ ਹੁੰਦਾ ਹੈ। ਨੈਸ਼ਨਲ ਪਾਰਟੀਆਂ ਦਾ ਆਪਣਾ ਰੋਲ ਹੋ ਸਕਦਾ ਹੈ, ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਸੂਬੇ ਦਾ ਹਿੱਤ ਜਿਹੜਾ ਹੈ, ਉਹ ਸੂਬੇ ਦੀਆਂ ਪਾਰਟੀਆਂ 'ਚ ਸੁਰੱਖਿਅਤ ਹੁੰਦਾ ਹੈ। ਅਸੀਂ ਆਸ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੀਂ ਲੀਡਰਸ਼ਿਪ ਇਮਰਜ ਹੋਏਗੀ, ਜਿਹੜੀ ਸਾਰੇ ਪੰਜਾਬ ਨੂੰ ਪ੍ਰਵਾਨ ਹੋਏਗੀ, ਪੰਜਾਬ ਹਿੱਤੂ ਹੋਏਗੀ। ਲੇਕਿਨ ਅੱਜ ਤੇ ਜੋ ਫੈਸਲੇ ਲੈਣੇ ਪੈਣੇ ਨੇ, ਸਾਨੂੰ ਆਪਣੇ ਤੌਰ ਤੇ ਪੰਜਾਬ ਦੇ ਹਿੱਤਾਂ ਨੂੰ ਸਾਹਮਣੇ ਰੱਖ ਕੇ ਲੈਣੇ ਪੈਣੇ ਨੇ। ਜੇ ਅਸੀਂ ਕਹੀਏ ਨੈਸ਼ਨਲ ਪਾਰਟੀਆਂ ਦੀ ਗੱਲ ਕਰੀਏ, ਮੈਂ ਕੋਈ ਵਰਡਸ ਮਿੰਸ ਨਹੀਂ ਕਰਾਂਗਾ, ਖੁੱਲ੍ਹ ਕੇ ਗੱਲ ਕਰਨਾ ਚਾਹੁੰਦਾ। ਅੱਜ ਜੋ ਸਿੱਖਾਂ ਦੀ ਹਾਲਤ ਭਾਰਤ ਦੇ ਵਿੱਚ ਹੈ, ਉਸ ਦੇ ਵਾਸਤੇ ਸਭ ਤੋਂ ਵੱਧ ਜ਼ਿੰਮੇਵਾਰ ਕਾਂਗਰਸ ਹੈ। ਸਭ ਤੋਂ ਪਹਿਲਾਂ ਜੋ ਆਜ਼ਾਦੀ ਤੋਂ ਪਹਿਲੇ ਸਿੱਖਾਂ ਨਾਲ ਵਾਅਦੇ ਕੀਤੇ, ਉਸ ਤੋਂ ਮੁਨਕਰ ਹੋਏ। ਉਹਦੇ ਬਾਅਦ ਲਗਾਤਾਰ ਅਨਿਆਂ ਹੁੰਦਾ ਰਿਹਾ, ਇੱਥੋਂ ਤੱਕ ਕਿ ਭਾਸ਼ਾ ਦੇ ਆਧਾਰ ਦੇ ਉੱਤੇ ਸੂਬਾ ਬਣਵਾਉਣ ਲਈ, ਪੰਜਾਬੀ ਸੂਬਾ ਬਣਵਾਉਣ ਲਈ ਸਿੱਖਾਂ ਨੂੰ ਸੰਘਰਸ਼ ਕਰਨਾ ਪਿਆ। ਲੇਕਿਨ ਜੂਨ ਚੁਰਾਸੀ ਤੇ ਨਵੰਬਰ ਚੁਰਾਸੀ ਦਾ ਸਿਖਰ ਸੀ।
ਹਾਂਜੀ।
ਜੂਨ ਚੁਰਾਸੀ ਦਾ ਸਾਕਾ ਨਾ ਕੋਈ ਭੁੱਲ ਸਕਦਾ ਤੇ ਨਾ ਕੋਈ ਨਵੰਬਰ ਚੁਰਾਸੀ ਦਾ ਭੁੱਲ ਸਕਦਾ। ਪਰ ਅੱਜ ਸਾਡੇ ਸਾਹਮਣੇ ਇੱਕ ਵੱਡੀ ਚੁਣੌਤੀ ਹੈ ਕਿ ਕਾਂਗਰਸ ਨੇ ਸਿੱਖ ਮਾਰੇ ਸਨ, ਇਹ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਸਿੱਖੀ ਨੂੰ ਮਾਰ ਰਹੀ ਹੈ। ਇਹਨਾਂ ਦਾ ਅਟੈਕ ਜਿਹੜਾ ਸਿੱਖੀ ਦੇ ਉੱਤੇ ਹੈ, ਔਰ ਸਿਰਫ ਸਿੱਖੀ ਦੇ ਉੱਤੇ ਨਹੀਂ, ਸਾਰੀਆਂ ਮਾਈਨੋਰਿਟੀਜ਼ ਦੇ ਉੱਤੇ ਹੈ। ਮੈਂ ਇੱਕ ਗੱਲ ਜਿਹੜੀ ਹੈ ਨਾ ਖੁੱਲ੍ਹ ਕੇ ਕਹਿਣੀ ਚਾਹਾਂਗਾ ਕਿ ਇਹ ਅਟੈਕ ਜਿਹੜਾ ਨਾ ਸਿਰਫ ਅੱਜ ਮੁਸਲਮਾਨ ਕੌਮ ਤੇ ਨਜ਼ਰ ਆਉਂਦਾ ਪਿਆ, ਲੇਕਿਨ ਇਹਨਾਂ ਦਾ ਟਾਰਗੇਟ ਜਿਹੜਾ ਉਹ ਸਾਰੀਆਂ ਦੀਆਂ ਸਾਰੀਆਂ ਹੀ ਘੱਟ ਗਿਣਤੀਆਂ ਨੇ।
ਹਾਂਜੀ।
ਉਹਦੇ ਵਿੱਚ ਸਿੱਖ ਅਗਲਾ ਨੰਬਰ ਹੈ, ਔਰ ਲੁਕੇ ਛੁਪੇ ਅਟੈਕ ਆਲਰੇਡੀ ਸ਼ੁਰੂ ਹੋ ਗਏ ਨੇ। ਉਹ ਅਟੈਕ ਜਿਹੜਾ ਹੋ ਰਿਹਾ ਉਹ ਸਿੱਖੀ ਤੇ ਹੋ ਰਿਹਾ, ਸਿੱਖ ਤੇ ਨਹੀਂ ਹੋ ਰਿਹਾ, ਸਿੱਖੀ ਤੇ ਹੋ ਰਿਹਾ। ਸਿੱਖੀ ਨੂੰ ਸਨਾਤਨੀ ਕਿਹਾ ਜਾ ਰਿਹਾ, ਸਨਾਤਨੀ ਹਿੰਦੂ ਕਿਹਾ ਜਾ ਰਿਹਾ, ਸਨਾਤਨੀ ਸਿੱਖ ਕਿਹਾ ਜਾ ਰਿਹਾ। ਸਿੱਖਾਂ ਦੇ ਸਿਧਾਂਤ ਰਲਗੱਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੇ ਨੇ। ਪ੍ਰਧਾਨ ਮੰਤਰੀ ਉੱਥੋਂ ਸਟੇਜ ਤੇ ਖਲੋ ਕੇ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਗੋਬਿੰਦ ਰਮਾਇਣ ਲਿਖ ਡਾਲੀ। ਇਹੋ ਜਿਹੇ ਮਜ਼ਾਕ ਜਿਹੜੇ ਸਿੱਖ ਕੌਮ ਨਾਲ ਕੁਝ ਮਜ਼ਾਕ ਕੀਤੇ ਜਾ ਰਹੇ ਨੇ। ਇਹ ਚੀਜ਼ਾਂ ਜਿਹੜੀਆਂ ਨੇ ਦਰਸਾਉਂਦੀਆਂ ਨੇ ਵੀ ਜੇ ਇਹਨਾਂ ਦਾ ਰਾਜ ਦੁਬਾਰਾ ਆ ਗਿਆ ਤੇ ਹਾਲਾਤ ਜਿਹੜੇ ਨੇ ਸਿੱਖ ਕੌਮ ਦੇ ਵਾਸਤੇ ਹੋਰ ਵੀ ਮਾੜੇ ਹੋ ਜਾਣਗੇ। ਇਸ ਕਰਕੇ ਸਿੱਖ ਕੌਮ ਨੂੰ ਬੜਾ ਸੁਚੇਤ ਹੋ ਕੇ ਆਪਣਾ ਫੈਸਲਾ ਲੈਣ ਦੀ ਲੋੜ ਹੈ। ਸਭ ਤੋਂ ਪਹਿਲਾਂ ਉਹ ਤਾਕਤਾਂ ਜਿਹੜੀਆਂ ਸੰਪਰਦਾਈ ਤਾਕਤਾਂ ਨੇ, ਉਹ ਤਾਕਤਾਂ ਜਿਹੜੇ ਦੇਸ਼ ਦੇ ਵਿੱਚ ਲੋਕਾਂ ਨੂੰ ਆਪਸ 'ਚ ਵੰਡਣਾ ਚਾਹੁੰਦੀਆਂ ਨੇ, ਉਹਨਾਂ ਨੂੰ ਹਰਾਉਣਾ ਜ਼ਰੂਰੀ ਹੈ। ਮੈਨੂੰ ਇੱਕ ਕੋਟ ਯਾਦ ਆਉਂਦਾ ਹੈ ਜਰਮਨਸ ਬਾਰੇ ਹੈ। ਜਦੋਂ ਹਿਟਲਰ ਆਇਆ ਨਾ, ਤੇ ਇੱਕ ਜਰਮਨ ਸਕਾਲਰ ਹੋਇਆ ਮਾਰਟਿਨ ਨੇਮਲਰ, ਉਹਨੇ ਇੱਕ ਲਿਖਿਆ ਸੀ, ਉਹ ਕਹਿੰਦਾ, "First they came for the socialist and I didn't speak out because I was not a socialist." ਪਹਿਲਾਂ ਹਿਟਲਰ ਜਿਹੜਾ ਆਇਆ, ਉਹਨਾਂ ਸੋਸ਼ਲਿਸਟ ਦੇ ਉੱਤੇ ਹਮਲਾ ਕੀਤਾ, ਮੈਂ ਸੋਸ਼ਲਿਸਟ ਹੈ ਨਹੀਂ ਸੀ, ਇਸ ਕਰਕੇ ਮੈਂ ਪਰਵਾਹ ਨਹੀਂ ਕੀਤੀ। Then they came for the trade unionists and I didn't speak out because I was not a trade unionist. ਉਹਦੇ ਬਾਅਦ ਟ੍ਰੇਡ ਯੂਨੀਅਨਿਸਟ ਦੇ ਉੱਤੇ ਉਹਨਾਂ ਹਮਲਾ ਕੀਤਾ, ਮੈਂ ਵੀ ਮੈਂ ਟ੍ਰੇਡ ਯੂਨੀਅਨਿਸਟ ਵੀ ਨਹੀਂ ਸੀ, ਮੈਂ ਪਰਵਾਹ ਨਹੀਂ ਕੀਤੀ। Then they came for the Jews and I didn't speak out because I was not a Jew. ਉਹਦੇ ਬਾਅਦ ਉਹਨਾਂ ਜਿਊਜ਼ ਦੇ ਉੱਤੇ ਹਮਲਾ ਕੀਤਾ, ਮੈਂ ਕਿਉਂਕਿ ਜਿਊ ਵੀ ਨਹੀਂ ਸਾਂ, ਮੈਂ ਨਹੀਂ ਬੋਲਿਆ। Then they came for me and there was no one left to speak for me. ਉਹਦੇ ਬਾਅਦ ਉਹਨਾਂ ਮੇਰੇ ਤੇ ਹਮਲਾ ਕੀਤਾ ਤੇ ਫਿਰ ਮੇਰੇ ਵਾਸਤੇ ਬੋਲਣ ਵਾਲਾ ਕੋਈ ਨਹੀਂ ਸੀ ਬਚਿਆ। ਸਾਨੂੰ ਅੱਜ ਵਕਤ ਰਹਿੰਦੇ ਜਿੰਨੀਆਂ ਘੱਟ ਗਿਣਤੀਆਂ ਨੇ ਸਿੱਖਾਂ ਸਮੇਤ ਸਾਰਿਆਂ ਨੂੰ ਸੁਚੇਤ ਹੋਣ ਦੀ ਲੋੜ ਹੈ ਕਿ ਇਹ ਵਾਰੀ ਲੱਗ ਰਹੀ ਹੈ।
ਠੀਕ
ਜਿਹੜੀ ਬੀਜੇਪੀ ਦੀ ਨੀਤੀ ਚੱਲ ਰਹੀ ਹੈ, ਇਹ ਵਾਰੀ ਲੱਗ ਰਹੀ ਹੈ। ਜੇ ਅੱਜ ਸਿੱਖ ਕੌਮ ਨੇ ਇਸ ਇਲੈਕਸ਼ਨ ਦੇ ਮੌਕੇ ਦੇ ਉੱਤੇ ਇਹਦੇ ਵਿੱਚ ਆਪਣਾ ਕੁਝ ਰੋਲ ਨਾ ਪਾਇਆ, ਅੱਜ ਸਾਰੇ ਦੇਸ਼ ਦੇ ਵਿੱਚ ਜਿਹੜਾ ਹਾਰ ਜਿੱਤ ਹੋ ਰਹੀ ਹੈ, ਤੁਸੀਂ ਦੇਖੋ ਬਹੁਤੀ ਜਗ੍ਹਾ ਤੇ ਦੋ ਤਿੰਨ ਪਰਸੈਂਟ ਵੋਟ ਦੀ ਹੋ ਰਹੀ ਹੈ।
ਠੀਕ
ਬਹੁਤੀ ਜਗ੍ਹਾ ਦੇ ਉੱਤੇ ਦੋ ਤਿੰਨ ਪਰਸੈਂਟ ਦਾ ਵੋਟ ਇੱਧਰ ਉੱਧਰ ਹੋਣ ਦੇ ਨਾਲ ਜਿਹੜਾ ਹਾਰ ਜਿੱਤ ਹੋ ਰਹੀ ਹੈ। ਤੇ ਸਿੱਖ ਹੋਰ ਕੁਝ ਨਹੀਂ ਤਾਂ ਤਿੰਨ ਪਰਸੈਂਟ ਤੇ ਸਾਰੇ ਇੰਡੀਆ 'ਚ ਹੈ ਨੇ।
ਠੀਕ
ਇਹਦਾ ਮਤਲਬ ਹੈ ਅਸੀਂ ਇੱਕ ਬੜਾ ਡਿਸੀਸਿਵ ਰੋਲ ਆਪਣਾ ਨਿਭਾ ਸਕਨੇ ਆ। ਔਰ ਫਿਰ ਜਿਸ ਵੇਲੇ ਸਾਨੂੰ ਇਹੋ ਜਿਹਾ ਘੇਰਾ ਪਿਆ ਹੋਇਆ, ਹੁਣ ਦਿੱਲੀ ਦੇ ਵਿੱਚ ਦਿੱਲੀ ਕਮੇ- ਗੁਰਦੁਆਰਾ ਕਮੇਟੀ ਜਿਹੜੀ ਹੈ, ਉਹਨਾਂ ਨੇ ਕਹਿਤਾ ਜੀ ਕਿ ਅਸੀਂ ਅਨਕੰਡੀਸ਼ਨਲ ਸਪੋਰਟ ਦੇਵਾਂਗੇ ਭਾਰਤੀ ਜਨਤਾ ਪਾਰਟੀ ਨੂੰ।
ਹਾਂਜੀ
ਉਹ ਇਸ ਕਰਕੇ ਉਹਨਾਂ ਕਹਿਤਾ ਕਿਉਂਕਿ ਉਹਨਾਂ ਨੇ ਆਪਣੀ ਜ਼ਮੀਰ ਵੇਚੀ ਹੋਈ ਹੈ ਉਹਨਾਂ ਕੋਲ, ਉਹ ਪਹਿਲਾਂ ਹੀ ਉਹਨਾਂ ਦੇ ਹੁਕਮ ਦੇ ਵਿੱਚ ਚੱਲ ਰਹੇ ਨੇ। ਸਰਸੇ ਨੇ, ਮਨਜਿੰਦਰ ਸਿੰਘ ਸਰਸੇ ਨੇ ਉੱਥੇ ਜਾ ਕੇ ਉਹ ਜਗ੍ਹਾ ਬਣਾਈ ਤੇ ਉਹ ਸਾਰਿਆਂ ਨੂੰ ਨਾਲ ਜਿਹੜਾ ਖਿੱਚ ਕੇ ਲੈ ਗਿਆ। ਅਗਰ ਸਿੱਖ ਕੌਮ ਇਸ ਗੱਲ ਤੋਂ ਗੁੰਮਰਾਹ ਹੋ ਗਈ ਕਿ ਦਿੱਲੀ ਗੁਰਦੁਆਰਾ ਕਮੇਟੀ ਨੇ ਇਹ ਫੈਸਲਾ ਕੀਤਾ ਹੈ, ਤੇ ਬਹੁਤ ਵੱਡਾ ਕੌਮੀ ਨੁਕਸਾਨ ਹੋ ਜਾਏਗਾ। ਇਹਦਾ ਪ੍ਰਭਾਵ ਜਿਹੜਾ ਦੇਸ਼ 'ਚ ਹੋਰ ਜਗ੍ਹਾ ਤੇ ਵੀ ਪੈ ਸਕਦਾ ਹੈ, ਪੰਜਾਬ 'ਚ ਵੀ ਪੈ ਸਕਦਾ ਹੈ। ਲੇਕਿਨ ਸਾਨੂੰ ਸਾਰਿਆਂ ਨੂੰ ਰਲ ਕੇ ਇੱਕ ਸੁਚੇਤ ਹੋ ਕੇ ਫੈਸਲਾ ਕਰਨ ਦੀ ਲੋੜ ਹੈ ਕਿ ਸਭ ਤੋਂ ਪਹਿਲਾਂ ਉਹ ਤਾਕਤਾਂ ਜਿਹੜੀਆਂ ਵੰਡਣਾ ਚਾਹੁੰਦੀਆਂ ਨੇ, ਜਿਹੜੇ ਇਸ ਸੰਵਿਧਾਨ ਨੂੰ ਵੀ ਖਤਮ ਕਰਨਾ ਚਾਹੁੰਦੀਆਂ ਨੇ, ਜਿਹੜੇ ਆਪਣੇ ਰਾਜਨੀਤਿਕ ਸਵਾਰਥਾਂ ਵਾਸਤੇ ਆਪਸ ਦੇ ਵਿੱਚ, ਕੌਮ ਦੇ ਵਿੱਚ, ਦੇਸ਼ ਦੇ ਵਿੱਚ ਖਾਨਾ ਜੰਗੀ ਕਰਾਉਣਾ ਚਾਹੁੰਦੀਆਂ ਨੇ, ਉਹਨਾਂ ਫੋਰਸਿਸ ਨੂੰ ਹਰਾਇਆ ਜਾਵੇ, ਉਹਨਾਂ ਫੋਰਸਿਸ ਦੇ ਕੋਲੋਂ ਖਹਿੜਾ ਛੁਡਾਇਆ ਜਾਵੇ। ਇਹ ਇੱਕ ਬਹੁਤ ਵੱਡੀ ਲੋੜ ਹੈ ਅੱਜ ਕੌਮ ਦੀ।
ਤੇ ਖਾਲਸਾ ਜੀ, ਜਿਹੜਾ ਇੱਕ ਇੰਡੀਆ ਅਲਾਇੰਸ ਬਣਿਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਗੱਲ ਇਹ ਹੈ, ਉਹਦੇ ਵਿੱਚ ਮੇਜਰ ਪਾਰਟੀ ਤੇ ਕਾਂਗਰਸ ਹੈ।
ਹਾਂਜੀ।
ਲੇਕਿਨ ਅੱਜ ਸਾਡੇ ਕੋਲ ਹੋਰ ਬਦਲ ਕੋਈ ਨਹੀਂ।
ਠੀਕ।
ਅੱਜ ਅਗਰ ਇਹਨਾਂ ਫੋਰਸਿਸ ਨੂੰ ਹਰਾਉਣਾ ਹੈ ਜਿਨ੍ਹਾਂ ਦੀ ਅਗਵਾਈ ਮੋਦੀ ਜੀ ਕਰ ਰਹੇ ਨੇ, ਮੈਂ ਨਹੀਂ ਕਹਾਂਗਾ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ, ਮੋਦੀ ਕਰ ਰਿਹਾ, ਔਰ ਉਹ ਫੋਰਸਿਸ ਜਿਨ੍ਹਾਂ ਨੇ ਸਾਰੇ ਦੇਸ਼ ਦੇ ਵਿੱਚ ਅੱਜ ਇੱਕ ਤਹਿਲਕਾ ਮਚਾਇਆ ਹੋਇਆ। ਤੁਸੀਂ ਦੇਖੋ ਨਾ, ਕਿੰਨੀ ਛੋਟੀ ਛੋਟੀ ਗੱਲ ਦੇ ਉੱਤੇ ਮੁਸਲਮਾਨਾਂ ਦੇ ਨਾਂ ਦੇ ਉੱਤੇ ਡਿਵੀਜ਼ਨ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਜਿਹੜਾ ਇੱਕ ਅੱਜ ਤੁਹਾਡੇ ਸਾਹਮਣੇ ਗੱਲ ਚੱਲ ਰਹੀ ਹੈ ਜੀ ਵੀ ਮੰਗਲ ਸੂਤਰ ਤੁਹਾਡੇ ਜਿਹੜੇ ਆ ਖੋਹ ਕੇ ਉਹਨਾਂ ਨੂੰ ਦੇ ਦੇਣੇ ਆ, ਕਿਹਨੂੰ ਦੇਣ ਦੀ ਗੱਲ ਹੋ ਰਹੀ ਹੈ? ਮੁਸਲਮਾਨਾਂ ਨੂੰ। ਉਹਨਾਂ ਨੂੰ ਕੀ ਕਿਹਾ ਜਾ ਰਿਹਾ ਹੈ? ਆਤੰਕਵਾਦੀ ਕਿਹਾ ਜਾ ਰਿਹਾ। ਇਹਦਾ ਮਤਲਬ ਦੇਸ਼ ਦਾ ਵੀਹ ਕਰੋੜ ਤੋਂ ਉੱਪਰ ਮੁਸਲਮਾਨ ਜਿਹੜਾ ਉਹ ਸਾਰਾ ਆਤੰਕਵਾਦੀ ਹੋ ਗਿਆ। ਤੁਸੀਂ ਦੇਸ਼ ਦੇ ਵਿੱਚ ਕਿਹੋ ਜਿਹਾ ਮਾਹੌਲ ਪੈਦਾ ਕਰਨਾ ਚਾਹੁੰਦੇ ਹੋ? ਕਿਸ ਪਾਸੇ ਲੈ ਕੇ ਜਾਣਾ ਚਾਹੁੰਦੇ ਹੋ ਦੇਸ਼ ਨੂੰ? ਸਿਰਫ ਆਪਣੇ ਵੋਟਾਂ ਦੇ ਵਾਸਤੇ, ਇਲੈਕਸ਼ਨ ਜਿੱਤਣ ਦੇ ਵਾਸਤੇ ਸਾਰੇ ਦੇਸ਼ ਦੇ ਵਿੱਚ ਆਪਸੀ ਨਫ਼ਰਤ ਪੈਦਾ ਕਰਨਾ ਚਾਹੁੰਦੇ ਹੋ? ਕਿੰਨੀ ਦੁਖਦਾਈ ਗੱਲ ਹੈ, ਇੱਕ ਪ੍ਰਾਈਮ ਮਿਨਿਸਟਰ ਦੇ ਲੈਵਲ ਦਾ ਬੰਦਾ ਇਹੋ ਜਿਹੀਆਂ ਗੱਲਾਂ ਕਰ ਰਿਹਾ ਹੋਵੇ, ਇਸ ਤੋਂ ਵੱਧ ਦੁਖਦਾਈ ਕੀ ਹੋ ਸਕਦਾ ਹੈ? ਔਰ ਇਸ ਤੋਂ ਛੋਟਾ ਕੀ ਹੋ ਸਕਦਾ ਹੈ? ਇਸ ਤੋਂ ਛੋਟਾ ਹੋਰ ਕੀ ਹੋਇਆ ਜਾ ਸਕਦਾ ਹੈ?
ਤਾਂ ਖਾਲਸਾ ਜੀ, ਫਿਰ ਦੇਸ਼ ਨੂੰ ਕਿੱਧਰ ਜਾਣ ਦੀ ਲੋੜ ਹੈਗੀ ਆ? ਠੀਕ ਹੈ, ਇੰਡੀਆ ਗੱਠਜੋੜ ਹੈ, ਇਸ ਵੇਲੇ ਤਾਂ ਉਹੀ ਮੇਰੇ ਖਿਆਲ ਟਾਕਰੇ ਦੇ ਵਿੱਚ ਆ ਰਿਹਾ ਸਾਰੀਆਂ ਥਾਵਾਂ ਦੇ ਉੱਪਰ।
ਬਿਲਕੁਲ, ਇਸ ਵੇਲੇ ਸਭ ਤੋਂ ਪਹਿਲੀ ਲੋੜ ਇਹ ਹੈ ਜੀ ਕਿ ਇਹ ਜਿਹੜਾ ਸੰਪਰਦਾਈ ਤਾਕਤਾਂ ਨੇ, ਜਿਨ੍ਹਾਂ ਦੀ ਅਗਵਾਈ ਐਨਡੀਏ ਜਿਹਨੂੰ ਕਿਹਾ ਜਾ ਰਿਹਾ ਹੈ, ਜਿਨ੍ਹਾਂ ਦੀ ਅਗਵਾਈ ਮੋਦੀ ਜੀ ਕਰ ਰਹੇ ਨੇ, ਇਹਨਾਂ ਕੋਲੋਂ ਖਹਿੜਾ ਛੁਡਾਇਆ ਜਾਏ। ਔਰ ਇਹਨਾਂ ਕੋਲੋਂ ਖਹਿੜਾ ਛੁਡਾਉਣ ਦਾ ਹੋਰ ਕੋਈ ਆਲਟਰਨੇਟ ਨਜ਼ਰ ਨਹੀਂ ਆਉਂਦਾ ਅੱਜ ਦੀ ਡੇਟ ਦੇ ਵਿੱਚ ਕਿ ਇੰਡੀਆ ਅਲਾਇੰਸ ਜਿਹੜਾ ਹੈ ਉਹਦੀ ਸਪੋਰਟ ਕੀਤੀ ਜਾਏ। ਇਹ ਭੁੱਲ ਕੇ ਕਿ ਕਾਂਗਰਸ ਨੇ ਸਾਡੇ ਨਾਲ ਕੀ ਕੀਤਾ, ਉਹਦਾ ਹਿਸਾਬ ਕਿਤਾਬ ਬਾਅਦ ਚ ਵੇਖ ਲਵਾਂਗੇ। ਜੋ ਇਹਨਾਂ ਦਾ ਅਸੀਂ ਦਸ ਸਾਲ ਵੇਖ ਲਏ ਨੇ, ਸਾਡੀ ਸਭ ਤੋਂ ਵੱਡੀ ਪ੍ਰਾਇਓਰਟੀ ਅੱਜ ਇਹ ਹੋਣੀ ਚਾਹੀਦੀ, ਪਹਿਲ ਇਹ ਹੋਣੀ ਚਾਹੀਦੀ ਹੈ ਕਿ ਇਹਨਾਂ ਕੋਲੋਂ ਦੇਸ਼ ਨੂੰ ਮੁਕਤ ਕਰਾਇਆ ਜਾਏ। ਗੱਲ ਸਿਰਫ ਸਾਡੀ ਨਹੀਂ, ਪੰਜਾਬ ਦੀ ਨਹੀਂ, ਸਿੱਖਾਂ ਦੀ ਨਹੀਂ, ਦੇਸ਼ ਨੂੰ ਮੁਕਤ ਕਰਾਉਣ ਦੀ ਗੱਲ ਹੈ, ਦੇਸ਼ ਦੇ ਲੋਕਾਂ ਨੂੰ ਮੁਕਤ ਕਰਾਉਣ ਦੀ ਗੱਲ ਹੈ, ਦੇਸ਼ ਦੇ ਮੁਕਤ ਨੂੰ ਲੋਕਾਂ ਨੂੰ ਇਹਨਾਂ ਕੋਲੋਂ ਮੁਕਤ ਕਰਾਇਆ ਜਾਏ।
ਤੇ ਦੇਸ਼ ਦੇ ਲੋਕ ਜਿਹੜੀ ਤੇ ਤੁਸੀਂ ਰੋਜ਼ ਮੀਡੀਆ ਨਾਲ ਸੰਬੰਧਿਤ ਰਹਿੰਦੇ ਹੋ, ਅਖਬਾਰਾਂ ਵੀ ਪੜ੍ਹਦੇ, ਸਾਰਾ ਕੁਝ ਦੇਖਦੇ, ਦੇਸ਼ ਦੇ ਵਿੱਚ ਮਾਹੌਲ ਕੀ ਬਣ ਰਿਹਾ?
ਨਹੀਂ, ਡੈਫੀਨੇਟਲੀ ਲੋਕ ਇਕੱਠੇ ਹੋ ਰਹੇ ਨੇ। ਇੱਕ ਗੱਲ ਮੈਂ ਤੁਹਾਨੂੰ ਬਲਵਿੰਦਰ ਜੀ ਦਾਅਵੇ ਨਾਲ ਕਹਿ ਸਕਦਾ ਕਿ ਅਗਰ ਬੇਈਮਾਨੀ ਨਾ ਹੋਈ ਤੇ ਮੋਦੀ ਜਿੱਤ ਨਹੀਂ ਸਕਦਾ ਐਤਕੀ।
ਠੀਕ। ਸੋ ਖਾਲਸਾ ਜੀ, ਅਸੀਂ
ਲੇਕਿਨ ਉਹਦੇ ਵਿੱਚ ਅਗਰ ਹੈ, ਅਗਰ ਬਹੁਤ ਵੱਡੀ ਹੈ, ਕਿਉਂਕਿ ਉਹਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ। ਜਿਹੜੇ ਇੱਥੇ ਸਾਡੇ, ਅਸੀਂ ਤਾਂ ਚੰਡੀਗੜ੍ਹ ਦਾ ਇੱਥੇ ਸਾਹਮਣੇ ਵੇਖਿਆ, ਜਿਹੜੇ ਸਾਹਮਣੇ ਇਹੋ ਜਿਹੇ ਬੇਈਮਾਨੀ ਕਰ ਸਕਦੇ ਨੇ ਔਰ ਜਿਨ੍ਹਾਂ ਨੇ ਹੁਣੇ ਸ਼ੁਰੂ ਸ਼ੁਰੂਆਤ ਕਰ ਦਿੱਤੀ ਸੂਰਤ ਤੋਂ, ਉਹ ਕਿਸ ਪੱਧਰ ਤੱਕ ਜਾ ਸਕਦੇ ਨੇ। ਲੇਕਿਨ ਇੱਕ ਮੈਂ ਬੇਨਤੀ ਕਰਾਂ, ਇਹੋ ਜਿਹੀ ਗਲਤੀ ਕਰਨੀ ਨਹੀਂ ਚਾਹੀਦੀ। ਇਹਦੇ ਨਾਲ ਦੇਸ਼ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਬਹੁਤ ਮਾੜੇ ਹੋ ਜਾਂਦੇ ਨੇ। ਕਈ ਵਾਰੀ ਦੇਸ਼ ਦੇ ਲੋਕ ਜਿਹੜੇ ਨੇ ਉਹ ਬਾਗੀ ਸੁਰਾਂ ਦੇ ਵਿੱਚ ਆ ਜਾਂਦੇ ਨੇ, ਉਹ ਕਿਸੇ ਦੇਸ਼ ਵਾਸਤੇ ਵੀ ਚੰਗਾ ਨਹੀਂ ਹੁੰਦਾ।